ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ਤੇ ਅ, ਵਿਦੇਸ਼ ਤੋਂ ਕਹਿੰਦੇ ਨੇ ਹੈਗੇ ਇੱਕ ਟੀਮ ਆਈ ਹੈ singh media house, ਔਰ ਟੀਮ ਹੈਗੀ ਹੈ ਬਹੁਤ ਸਮਾਂ ਤੋਂ ਐਂਟਰਟੇਨਿੰਗ ਯੂਨਿਟ ਦੇ ਵਿੱਚ ਕੰਮ ਕਰ ਰਹੀ ਹੈ। ਰਣਜੀਤ ਸਿੰਘ ਧਾਲੀਵਾਲ ਦੀ ਸੈਂਟਰ 'ਚ ਮੌਜੂਦ ਨੇ ਤੇ ਇਹਨਾਂ ਦੇ ਨਾਲ ਜਿਹੜੀ ਟੀਮ ਹੈਗੀ ਬਹੁਤ ਸਮਾਂ ਤੋਂ ਕੰਮ ਕਰ ਰਹੀ ਹੈ। ਪ੍ਰੋਗਰਾਮ ਲੈ ਕੇ ਆ ਰਹੇ ਨੇ ਪੇਅਰ ਆਫ the year ਤੇ ਮਿਸਟਰ ਵਰਲਡ ਪੰਜਾਬੀ। ਜਿਹੜੇ ਤੁਸੀਂ ਪੋਸਟਰਸ ਦੇਖ ਰਹੇ ਹੋ, ਇਹ ਇਹਨਾਂ ਦੇ ਇਵੈਂਟ ਦੇ ਨੇ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਵੈਂਟ ਹੈਗੇ ਆ, ਬਹੁਤ ਹੀ ਧਮਾਲਾਂ ਮਚਾਉਣ ਵਾਲੇ ਨੇ। ਤੇ ਗੱਲ ਕਰਦੇ ਹਾਂ ਧਾਲੀਵਾਲ ਜੀ, ਤੁਸੀਂ ਜਿਹੜੇ ਪ੍ਰੋਗਰਾਮ ਕਾਫੀ ਦੇਰ ਤੋਂ ਕਰਾਉਂਦੇ ਆ ਰਹੇ ਹੋ ਵਿਦੇਸ਼ਾਂ ਦੇ ਵਿੱਚ, ਔਰ ਪੰਜਾਬ ਦੇ ਵਿੱਚ ਤੁਸੀਂ ਆ ਕੇ ਇੱਕ ਅ, ਬਹੁਤ ਵੱਡੇ ਲੈਵਲ ਦੇ ਇਵੈਂਟ ਕਰਨਾ ਚਾਹੁੰਦੇ ਹੋ, ਔਰ ਮੋਟਿਵ ਕੀ ਹੈਗਾ ਇਸ ਤਰ੍ਹਾਂ ਚੀਜ਼ਾਂ ਕਰਨ ਦਾ?
ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ thanks ਕਰਨਾ ਚਾਹੁੰਦਾ, ਤੁਹਾਡੇ ਚੈਨਲ ਦਾ ਵੀ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ। ਤੇ ਮਕਸਦ ਕੀ ਹੈ ਜੀ, ਉਹ ਤਾਂ ਮੈਂ ਇਹ ਕਹਾਂਗਾ, ਮੇਰਾ ਇੱਥੇ ਦੋਸਤ, ਬ੍ਰਦਰ, ਪਾਰਟਨਰ ਰਵਿੰਦਰ ਸਿੰਘ ਰੰਗੂਵਾਲ, ਜਿਨ੍ਹਾਂ ਨੇ ਜੜ ਲਾਈ ਸੀ ਪੰਜਾਬ ਕਲਚਰ ਸੁਸਾਇਟੀ, ਇਹਨਾਂ ਨੇ ਇੱਥੇ ਸ਼ੁਰੂ ਕੀਤੀ ਤੇ ਮੈਨੂੰ ਵੀ ਬ੍ਰਾਂਚ ਬਣਵਾਈ। ਅੱਗੇ ਅਸੀਂ ਯੂਰਪ 'ਚ ਹੋਰ ਵੀ ਬ੍ਰਾਂਚਾਂ ਬਣਾਈਆਂ। ਕਲਚਰ ਉੱਥੋਂ ਸ਼ੁਰੂ ਹੋਇਆ ਤੇ ਉੱਨੀ ਸੌ ਅਠਾਨਵੇਂ ਤੋਂ ਸਿੰਘ ਡਿਜੀਟਲ ਮੀਡੀਆ ਹਾਊਸ, ਜਿਹੜਾ ਇਸ ਦੇ ਮੈਂ ਫਾਊਂਡਰ ਹਾਂ, ਚੇਅਰਮੈਨ ਹਾਂ, ਤੇ ਇਹਦੇ ਅੰਡਰ ਹੁਣ ਤੱਕ ਅਸੀਂ ਇੱਕ ਸੌ ਪੰਜ ਪ੍ਰੋਗਰਾਮ ਕਰ ਚੁੱਕੇ ਹਾਂ। ਯੂਰਪ ਦੇ ਵਿੱਚ ਬਹੁਤ ਪ੍ਰੋਗਰਾਮ ਕਰੀਦੇ ਨੇ ਤੇ ਹੁਣ ਅਸੀਂ ਪੇਅਰ ਆਫ the year Punjab 'ਚ ਲੈ ਕੇ ਆ ਰਹੇ ਹਾਂ। ਇਹ ਇੱਕ, ਜਿਵੇਂ ਕਿ ਰਵਿੰਦਰ ਜੀ ਨੇ ਵੀ ਪਹਿਲਾਂ ਕਿਹਾ ਸੀਗਾ, ਫੈਮਿਲੀ ਪ੍ਰੋਗਰਾਮ ਹਸਬੈਂਡ ਵਾਈਫ ਲਈ ਅਸੀਂ ਤਿਆਰ ਕੀਤਾ, ਕਿਉਂਕਿ ਅੱਜ ਤੱਕ ਮਿਸ ਜਾਂ ਮਿਸਿਜ਼, ਮਿਸ, ਮਿਸਟਰ ਇਕੱਲੇ ਇਕੱਲੇ ਸਿੰਗਲ ਪ੍ਰੋਗਰਾਮ ਹੁੰਦੇ ਨੇ। ਇਹ ਪਹਿਲਾ ਪ੍ਰੋਗਰਾਮ ਹੋਏਗਾ ਜਿਹੜਾ ਹਸਬੈਂਡ ਵਾਈਫ ਲਈ ਆ, ਜਿੱਥੇ ਦੋ ਫੈਮਲੀਆਂ ਇਕੱਠੀਆਂ ਹੋਣਗੀਆਂ, ਬੱਚੇ ਇਕੱਠੇ ਹੋਣਗੇ। ਸਾਡਾ ਇਹ ਮਕਸਦ ਇਹੀ ਹੈ ਵੀ ਉਹਨਾਂ ਨੂੰ ਦੁਬਾਰਾ ਤੋਂ ਇੱਕ ਫੈਮਿਲੀ ਲਾਈਫ ਜਿਹੜੀ ਆ ਸ਼ੁਰੂ ਹੋਵੇ। ਤੇ ਇਹਦੀ ਲਾਂਚਿੰਗ ਨਵੰਬਰ ਦੇ ਵਿੱਚ ਹੀ ਰਜਿਸਟ੍ਰੇਸ਼ਨ ਸ਼ੁਰੂ ਹੋਏਗੀ ਤੇ ਨ- ਅਗਲੇ ਸਾਲ ਦੇ ਵਿੱਚ ਇਹਦਾ ਗ੍ਰਾਂਡ ਫਿਨਾਲੇ ਲੁਧਿਆਣੇ ਵਿੱਚ ਹੀ ਕਰਵਾਇਆ ਜਾਏਗਾ।
ਜਿਹੜਾ ਪੇਅਰ ਆਫ the year, ਇਹ ਜਿਹੜਾ ਵਰਡ ਹੈਗਾ, ਇਹਦੇ ਬਾਰੇ ਥੋੜਾ ਲੋਕਾਂ ਨੂੰ ਸਮਝਾਓ ਜਿਹੜੇ ਲੋਕ ਜਾਣਨਾ ਚਾਹੁੰਦੇ ਨੇ।
ਹਾਂਜੀ,
ਪੇਅਰ ਆਫ the year ਇਹ ਕੀ ਚੀਜ਼ ਹੈਗੀ?
ਵੈਰੀ ਗੁੱਡ, ਬਹੁਤ ਵਧੀਆ ਕੁਐਸਚਨ ਜਿਹੜਾ ਹੁਣ ਤੱਕ ਕਿਸੇ ਨੇ ਨਹੀਂ ਪੁੱਛਿਆ, ਤੁਸੀਂ ਪੁੱਛਿਆ। ਆਪਾਂ ਪੇਅਰ ਕਿਸ ਚੀਜ਼ ਨੂੰ ਕਹਿੰਦੇ ਆ? ਜਿਵੇਂ ਸ਼ੂਜ਼ ਦਾ ਪੇਅਰ ਹੋ ਗਿਆ ਹਨਾ, ਕੋਈ ਚੀਜ਼ ਜਿਹੜੀ ਬਿਲਕੁਲ ਇੱਕੋ ਜਿਹੀ ਹੁੰਦੀ ਆ। ਨਹੀਂ ਤਾਂ ਆਪਾਂ ਨਾਰਮਲੀ ਕਪਲ ਕਹਿੰਦੇ ਆ ਹਸਬੈਂਡ ਵਾਈਫ ਨੂੰ। ਕਪਲ ਜਿਹੜੇ ਆ ਸੇਮ ਇੱਕੋ ਜਿਹੇ ਨਹੀਂ ਹੁੰਦੇ। ਪੇਅਰ ਦਾ ਮਤਲਬ ਹੈ ਅਸੀਂ ਉਹ ਪੇਅਰ ਲੱਭਣਾ ਜਿਹੜੇ ਇੱਕ ਦੂਸਰੇ ਲਈ ਬਣੇ ਨੇ, ਜਿਹੜੇ ਯੂਨੀਕ ਨੇ। That's why ਇਹਦਾ ਨਾਮ ਪੇਅਰ ਆਫ the year ਆ। ਇਹ ਹਰ ਸਾਲ ਕਰਵਾਇਆ ਜਾਏਗਾ ਤੇ ਇੱਕ ਪੇਅਰ ਜਿਹੜਾ ਉਹ ਵਿਨਰ ਹੋਏਗਾ, ਉਹ ਚੰਗੇ ਇਨਾਮ ਵੀ ਜਿੱਤੇਗਾ ਤੇ ਟਾਈਟਲ ਵੀ ਜਿੱਤੇਗਾ।
ਬਹੁਤ ਸੋਹਣੀ ਗੱਲ ਕੀਤੀ ਹੈਗੀ ਹੈ। ਤੇ ਇੱਕ ਮਿਸਟਰ ਵਰਲਡ ਪੰਜਾਬੀ ਜਿਹੜਾ ਲੈ ਕੇ ਆ ਰਹੇ ਦੋ ਹਜ਼ਾਰ ਪੱਚੀ, ਮੇਰੇ ਖਿਆਲ ਲਿਖਿਆ ਹੋਇਆ ਪਿੱਛੇ ਗ੍ਰੈਂਡ ਫਿਨਾਲੇ ਇਨ ਪੰਜਾਬ। ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅ, ਜਿਹੜਾ ਇਸ ਤਰ੍ਹਾਂ ਦਾ ਸ਼ੋਅ ਇਵੈਂਟਸ ਲੈ ਕੇ ਆਉਣਾ ਕਿੰਨਾ ਕੁ ਲੋਕਾਂ ਨੂੰ ਜਿਹੜਾ ਹੈਗਾ ਅ, ਆਪਣੇ ਆਪ ਦੇ ਨਾਲ ਜੋੜਦਾ ਹੈਗਾ? ਕਿਉਂਕਿ ਲੋਕ ਜਿਹੜੇ ਹੈਗੇ ਨੇ ਮਿਸਟਰ ਵਰਲਡ ਪੰਜਾਬੀ ਜਿਹੜਾ ਇੱਕ ਸ਼ਬਦ ਇੱਕ ਦੇਖਦੇ ਆ, ਆਪਣੇ ਆਪ ਦਾ ਖਿਆਲ ਰੱਖ ਕੇ ਉਸ ਚੀਜ਼ ਨੂੰ ਪ੍ਰਮੋਟ ਕਰਨਾ, ਆਪਣੇ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ।
ਜੀ, ਅ, ਦੇਖੋ, ਇੱਥੇ ਮੈਂ ਜ਼ਰੂਰ ਇਹ ਮੈਂਸ਼ਨ ਕਰਨਾ ਚਾਹੂੰਗਾ, ਜਿਸ ਤਰ੍ਹਾਂ ਸਾਡਾ ਪੇਅਰ ਆਫ the year ਦੀ ਗੱਲ ਕੀਤੀ ਹੈ ਕਿ ਅਸੀਂ ਉਹ ਲਾਂਚ ਕਰ ਰਹੇ ਹਾਂ ਇੱਥੇ ਪ- ਪੰਜਾਬ ਦੇ ਵਿੱਚ, ਇਸ ਤਰ੍ਹਾਂ ਅਸੀਂ ਵਰਲਡ ਪੰਜ ਜਿਹੜਾ ਮਿਸਟਰ ਵਰਲਡ ਪੰਜਾ ਪੰਜਾਬੀ ਹੈ, ਉਹ ਵੀ ਲਾਂਚ ਕਰ ਰਹੇ ਹਾਂ। ਮਕਸਦ ਇਹਦੇ ਪਿੱਛੇ ਇਹ ਸੀਗਾ ਕਿ ਅਸੀਂ ਇਸ ਚੀਜ਼ ਨੂੰ ਅ, ਜਿਹੜੀ ਸਾਡੇ ਜਨਰੇਸ਼ਨ, ਯੰਗ ਜਨਰੇਸ਼ਨ ਜਿਹੜੀ ਬਾਹਰ ਬੋਰਨ ਹੋਈ ਹੈ, ਉਹਨਾਂ ਨੂੰ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਅਤੇ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਲਈ ਇੱਕ ਪਲੇਟਫਾਰਮ ਚਾਹੀਦਾ ਸੀਗਾ। ਸੋ ਇਸ ਤੋਂ ਵੱਡਾ ਪਲੇਟਫਾਰਮ ਸ਼ਾਇਦ ਕੋਈ ਨਹੀਂ ਹੋਏਗਾ, ਜਿੱਥੇ ਹ ਬਾਹਰਲਾ ਬੱਚਾ ਜੋ ਹੈ, ਜਨਮ ਲਿਆ ਜਿਹਨੇ, ਜਿਹੜਾ ਉੱਥੇ ਬੋਰਨ ਅਤੇ ਬਰੋਟਅਪ ਹੈ, ਉਹਨੂੰ ਇੱਕ ਸਟੇਜ ਮਿਲ ਰਹੀ ਹੈ ਜਿੱਥੇ ਉਹ ਜਾ ਕੇ ਆਪਣੇ ਟੈਲੈਂਟ ਨੂੰ ਦਿਖਾ ਸਕਦਾ। ਕਿਉਂਕਿ ਇਹ ਨਹੀਂ ਹੈ ਕਿ ਟੈਲੈਂਟ ਸਿਰਫ ਪੰਜਾਬ 'ਚ ਹੀ ਹੈ। ਪੰਜਾਬ 'ਚ ਬਹੁਤ ਟੈਲੈਂਟ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਲੇਕਿਨ ਜਿਹੜਾ ਟੈਲੈਂਟ ਬਾਹਰ ਗਿਆ ਪੰਜਾਬੀਆਂ ਦਾ, ਜਿਹੜੇ ਉੱਥੇ ਬੋਰਨ ਉਹਨਾਂ ਕੋਲ ਵੀ ਬਹੁਤ ਟੈਲੈਂਟ ਹੈ। ਸੋ ਉਹਨਾਂ ਨੂੰ ਵੀ ਇੱਕ ਸਟੇਜ ਚਾਹੀਦੀ ਸੀ। ਜਿਸ ਤਰ੍ਹਾਂ ਸਾਡੇ ਚੇਅਰਮੈਨ ਸਾਹਿਬ ਨੇ ਕਿਹਾ ਕਿ ਮਿਸ ਹੁੰਦਾ, ਮਿਸਿਸ ਹੁੰਦਾ ਜਾਂ ਫਿਰ ਜਿਹੜਾ ਮਿਸ ਐਂਡ ਮਿਸਿਸ ਹੋ ਗਿਆ, ਡਬਲ ਕਪਲ ਦਾ, ਸਿੰਗਲ ਸਿੰਗਲ ਜਿਹੜੇ ਹੁੰਦੇ ਆ, ਲੇਕਿਨ ਇੱਕ ਸਿੰਗਲ ਕਿਸੇ ਨੂੰ ਪਲੇਟਫਾਰਮ ਦੇਣਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਅਤੇ ਮੇਨ ਮੋਟੋ ਸਾਡਾ ਇਹੀ ਸੀ ਕਿ ਅਸੀਂ ਉੱਧਰਲੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜੀਏ, ਅਤੇ ਹੋ ਸਕਦਾ ਇਹਨਾਂ ਦੇ ਜਿਹੜਾ ਵਿਨਰ ਹੋਏਗਾ, ਜਿੱਤੇਗਾ ਜਾਂ ਜਿੱਤੇਗਾ, ਕਿਉਂਕਿ ਤੁਹਾਨੂੰ ਪਤਾ ਕਿ ਅਗਰ ਮਿਸਟਰ ਵਰਲਡ ਪੰਜਾਬੀ ਦਾ ਉਹ ਟਾਈਟਲ ਜਿੱਤਦਾ ਤਾਂ ਉਹਨੂੰ ਕਿਸੇ ਪੰਜਾਬੀ ਮੂਵੀ 'ਚ ਵੀ ਮਿਲ ਸਕਦਾ ਪਾਰਟ, ਕਿਉਂਕਿ ਜੋ ਜਿੱਤੇਗਾ ਉਹ ਟੈਲੈਂਟਡ ਹੀ ਹੋਏਗਾ, ਤਾਂ ਹੀ ਜਿੱਤੇਗਾ। ਠੀਕ ਹੈ ਜੀ। ਅਤੇ ਜਦੋਂ ਜੋ ਟੈਲੈਂਟਡ ਹੁੰਦਾ ਫਿਰ ਉਹਨੂੰ ਕਿਤੇ ਨਾ ਕਿਤੇ ਪਲੇਟਫਾਰਮ ਮਿਲ ਜਾਂਦਾ ਹੈ। ਸੋ ਹੋ ਸਕਦਾ ਉਹਦੀ ਅੱਗੇ ਆਉਣ ਵਾਲਾ ਜਿਹੜਾ ਫਿਊਚਰ ਹੈ ਉਹ ਵਧੀਆ ਹੋਵੇ ਪੰਜਾਬੀ ਫਿਲਮਾਂ 'ਚ, ਕਿਉਂਕਿ ਉਹਨੂੰ ਪੰਜਾਬੀ ਫਿਲਮਾਂ ਨੂੰ ਹਮੇਸ਼ਾ ਲੋੜ ਰਹਿੰਦੀ ਹੈ ਔਰ ਪੰਜਾਬੀ ਫਿਲਮਾਂ ਦਾ ਅੱਜ ਕੱਲ੍ਹ ਟਰੈਂਡ ਹੈ ਕਿ ਬਾਹਰ ਸ਼ੂਟ ਹੁੰਦੀ ਹੈ ਜਾ ਕੇ। ਸੋ ਅਗਰ ਐਸੇ ਟੈਲੈਂਟਡ ਬੱਚੇ ਉੱਥੇ ਹੈ ਜੋ ਐਕਟਿੰਗ 'ਚ ਵੀ ਹੈ, ਡਾਂਸਿੰਗ 'ਚ ਵੀ ਹੈ ਜਾਂ ਹੋਰ ਕਿਸੇ ਟੈਲੈਂਟ 'ਚ ਹੈ ਜਿਹੜੀ ਉਹਨਾਂ ਨੂੰ ਲੋੜ ਹੈ, ਅਤੇ ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਉੱਥੋਂ ਕਰਾਂਗੇ। ਉਹਨਾਂ ਨੂੰ ਇੱਕ ਸਟੇਜ ਮਿਲ ਜਾਏਗੀ ਅਤੇ ਔਰ ਉਹਨਾਂ ਨੂੰ ਉਹਨਾਂ ਦਾ ਕੈਰੀਅਰ ਵੀ ਅੱਗੇ ਜਾ ਸਕਦਾ ਇਸ ਚੀਜ਼ ਨੂੰ ਲੈ ਕੇ।
ਸੋ ਗੱਲ ਕਰਦੇ ਹਾਂ ਵਿਰਸੇ ਦੀ। ਵਿਰਸੇ ਦੀ ਜਿੱਥੇ ਗੱਲ ਆਉਂਦੀ ਹੈਗੀ ਹੈ, ਉੱਥੇ ਕਈ ਅੱਛੇ ਨਾਮ ਸਾਹਮਣੇ ਆਉਂਦੇ ਨੇ, ਲੇਕਿਨ ਜਿਹੜਾ ਮੇਰੇ ਨਾਲ ਖੜ੍ਹੇ ਨੇ, ਤੁਸੀਂ ਦੇਖ ਰਹੇ ਹੋ, ਇਹ ਚਿਹਰਾ ਮੈਂ ਜਾਣਿਆ ਪਛਾਣਿਆ ਹੈਗਾ, ਲੁਧਿਆਣਾ ਦਾ ਇੱਕ ਕਲਚਰ ਨੂੰ ਪ੍ਰਮੋਟ ਕਰਨ ਵਾਲਾ ਬ੍ਰੈਂਡ ਹੈਗਾ। ਅਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਧਾਲੀਵਾਲ ਜੀ ਅਤੇ ਨਾਲ ਸਰ ਪ੍ਰੋਗਰਾਮ ਲੈ ਕੇ ਆ ਰਹੇ ਨੇ? ਬਹੁਤ ਸੋਚ ਸਮਝ ਕੇ ਇਸ ਤਰ੍ਹਾਂ ਦੇ ਈਵੈਂਟ ਜਿਹੜੇ ਪੰਜਾਬ 'ਚ ਕਰਾਉਣੇ ਚਾਹੀਦੇ ਨੇ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਜਿਹੜਾ ਯੁਵਾ ਹੈਗਾ ਬਹੁਤ ਤੇਜ਼ੀ ਨਾਲ ਅੱਗੇ ਵਧਣਾ ਚਾਹੁੰਦਾ ਹੈਗਾ, ਕਲਚਰ ਨੂੰ ਨਹੀਂ ਜਾਣਨਾ ਚਾਹੁੰਦਾ, ਲੇਕਿਨ ਆਪਣੇ ਟੈਲੈਂਟ ਨੂੰ ਦਿਖਾ ਕੇ ਉਹ ਖੁਸ਼ ਹੋ ਜਾਂਦਾ, ਲੇਕਿਨ ਕਲਚਰ ਨਹੀਂ ਪਤਾ ਹੁੰਦਾ।
ਬਿਲਕੁਲ, ਕਿਉਂਕਿ ਅਸੀਂ ਵੀ ਕਾਫੀ ਦੇਰ ਤੋਂ ਇੱਥੇ ਮੇਲੇ, ਬੜੇ ਬੜੇ ਮੇਲੇ ਲੱਗਦੇ ਸੀਗੇ, ਮੇਲਿਆਂ ਦੇ ਵਿੱਚ ਬੜਾ ਇਕੱਠ ਹੁੰਦਾ ਸੀਗਾ। ਪਰ ਅੱਜ ਕੱਲ੍ਹ ਮੇਲਿਆਂ ਦੇ ਵਿੱਚ ਦੇਖੋ ਤੁਸੀਂ, ਜੇ ਮੇਲਾ ਕਰਾ ਵੀ ਲਓ ਤਾਂ ਕਿੰਨੇ ਕੁ ਜਾਣੇ ਹੁੰਦੇ ਆ? ਸੌ ਪੰਜਾਹ ਜਾਣੇ। ਕਿਉਂਕਿ ਲੋਕ ਨੇ ਜਿਹੜੇ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਉਹ ਪਿੱਛੇ ਹਟ ਰਹੀ ਆ ਇਹਨਾਂ ਚੀਜ਼ਾਂ ਤੋਂ, ਕਿਉਂਕਿ ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਮੀਡੀਆ ਦੇ ਨਾਲ ਜੁੜ ਚੁੱਕੀ ਆ, ਸੋਸ਼ਲ ਮੀਡੀਆ ਦੇ ਨਾਲ। ਜੋ ਕਦੋਂ ਵੀ ਦੇਖੋ ਤੁਸੀਂ, ਹਮੇਸ਼ਾ ਸੋਸ਼ਲ ਮੀਡੀਆ ਦਾ ਕੋਈ ਵੀ ਗੱਲ ਜੇ ਕੁਐਸਚਨ ਵੀ ਪੁੱਛਣਾ ਮੈਡਮ ਨੂੰ, ਟੀਚਰ ਨੂੰ ਨਹੀਂ ਪੁੱਛਿਆ ਜਾਂਦਾ, ਮੋਬਾਇਲ ਤੋਂ ਦੇਖਿਆ ਜਾਂਦਾ ਗੂਗਲ ਬਾਬਾ ਨੂੰ ਖੋਲ੍ਹ ਕੇ। ਡਿਜੀਟਲ ਦਾ ਜ਼ਮਾਨਾ ਆ ਗਿਆ। ਸੋ ਇਹਨਾਂ ਨੇ ਨਿਰਭਰ ਹੋ ਗਏ ਜੀ, ਸਾਰਾ ਕੁਛ ਉਹਨਾਂ 'ਤੇ ਹੋ ਗਏ।
ਮਤਲਬ ਕਿ ਨਿਰ ਨਿਰਭਰ ਹੋ ਗਏ ਨੇ।
ਪਹਿਲਾਂ ਜਿਹੜੀਆਂ ਗੱਲਾਂ ਹੁੰਦੀਆਂ ਸੀ ਉਹ ਹੋਰ ਹੁੰਦੀਆਂ ਸੀਗੀਆਂ। ਮੈਂ ਇੱਕ ਗੱਲ ਕਹਿੰਦਾ ਹੁੰਦਾ ਸੀ, ਤੜਕੇ ਤੜਕੇ ਉੱਠ ਕੇ ਜਦ ਵਿੱਚ ਸਕੂਲੇ ਆਉਂਦੇ, ਲੈ ਕਾਲੀ ਸ਼ਾਹੀ ਕਲਮ ਨਾਲ ਕੰਧਾਂ 'ਤੇ ਲੀਕਾਂ ਲਾਉਂਦੇ, ਮਾਸਟਰ ਜੀ ਪਹਿਲਾਂ ਝਿੜਕਾਂ ਦਿੰਦੇ, ਵਿੱਚ ਜਮਾਤੇ ਕੰਨ ਫੜਾਉਂਦੇ, ਦੋ ਪਈਆਂ ਦੋ ਇੱਧਰ ਗਈਆਂ, ਇੱਕ ਦੂਜੇ ਨੂੰ ਚੁੱਪ ਕਰਾਉਂਦੇ, ਘੰਟੀ ਅੱਧੀ ਛੁੱਟੀ ਦੀ ਵੱਜਦੀ ਐਸੀ ਦੌੜ ਲਗਾਉਂਦੇ, ਡਿੱਗਦੇ ਢਹਿੰਦੇ ਘਰ ਨੂੰ ਆਉਂਦੇ, ਗੋਡੇ ਰੋਜ਼ ਭਨਾਉਂਦੇ, ਚੱਪਲਾਂ ਦੀ ਬੱਦਰ ਟੁੱਟ ਜਾਂਦੀ, ਵਿੱਚ ਕਿੱਕਰ ਦੀ ਸੂਲ ਫਸਾਉਂਦੇ, ਮਾਂ ਬਾਪ ਵੀ ਝਿੜਕਾਂ ਦਿੰਦੇ ਪਰ ਚੱਕ ਕੇ ਹਿੱਕ ਨਾ ਲੈਂਦੇ, ਸ਼ਾਮ ਪਈ ਨੂੰ ਫਿਰਨੀ ਉੱਤੇ ਐਸੀ ਗੇੜੀ ਲਾਉਂਦੇ, ਕਾਗਜ਼ ਲੀਰਾਂ ਰਬੜਾਂ ਦੀ ਨਾਲ ਛੋਟੀ ਖੁੱਦ ਬਣਾਉਂਦੇ, ਪਾਸਾ ਡੀਟੀਆਂ ਚਿਣ ਲੈਂਦੇ, ਅੱਖ ਦੱਬ ਨਿਸ਼ਾਨਾ ਲਾਉਂਦੇ, ਟੀਪੂ ਟੀਪੂ ਕਰਦੇ ਰਹਿੰਦੇ, ਐਸੀ ਬਾਲ ਬਣਾਉਂਦੇ, ਗੁੱਲੀ ਡੰਡੇ ਬਾਂਟੇ ਖੋ ਖੋ ਖੇਡਦੇ, ਛੂ ਛਲੱਕਾ।
ਗੁੱਲੀ ਡੰਡੇ ਬਾਂਟੇ ਖੋ ਖੋ ਖੇਡਦੇ ਛੂ ਛਲੱਕਾ, ਤੂੰ ਤੇ ਡੰਡੇ ਨਾਲ ਚਲਾਉਂਦੇ ਇੱਕ ਸਾਈਕਲ ਦਾ ਚੱਕਾ। ਬਚਪਨ ਦੀ ਉਹ ਸੀ ਕਹਾਣੀ ਯਾਦ ਜਿਹੀ ਬਣ ਰਹਿ ਗਈ, ਪਤਾ ਨਹੀਂ ਯਾਰ ਉਹ ਸੋਚ ਹੁਣ ਸਾਡੀ ਬਸ ਸੋਸ਼ਲ ਮੀਡੀਆ ਜੋਗੀ ਰਹਿ ਗਈ।
Very nice.
ਸੋ ਇਸ ਕਰਕੇ ਸਾਰਾ ਜਿਹੜਾ ਉਹ ਸੋਸ਼ਲ ਮੀਡੀਆ ਦੇ ਨਾਲ ਹੋ ਗਿਆ। ਇਹਨਾਂ ਨੇ ਉਸ ਸੋਸ਼ਲ ਮੀਡੀਆ ਨੂੰ ਪਿਕ ਕਰ ਲਿਆ, ਸਿੰਘ ਡਿਜੀਟਲ ਨਹੀਂ, ਇਹਨਾਂ ਨੇ ਸਾਰਾ ਕਰ ਲਿਆ ਵੀ ਲੋਕ ਆ ਜਾਓ, ਸੋਸ਼ਲ ਮੀਡੀਆ ਦੇ ਦੌਰਾਨ ਹੀ ਆ ਕੇ ਆਪਣੀਆਂ ਜਿਹੜੀਆਂ ਰਜਿਸਟ੍ਰੇਸ਼ਨ ਕਰਾਓ ਅਤੇ ਅਸੀਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆਵਾਂਗੇ, ਕਿਉਂਕਿ ਉਹਨਾਂ ਨਾਲ ਜੋ ਜੁੜਨਗੇ ਅਤੇ ਆਪਣੇ ਆਪ ਹੀ ਪਾਰਟੀਸਪੇਟ ਦਾ ਵਧਣਗੇ ਵਧਣਗੇ, ਕਿਉਂਕਿ ਯੁੱਗ ਆ ਉਹ ਕਰਕੇ ਆਪਣੇ ਕਲਚਰ ਨੂੰ ਦੂਸਰੇ ਕੰਟਰੀਆਂ ਦੇ ਵਿੱਚ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਉੱਥੇ ਜਾ ਕੇ ਰੋਟੀ ਦਾ ਫਿਕਰ ਪਿਆ ਹੁੰਦਾ।
ਬਹੁਤ ਬਹੁਤ ਚੀਜ਼ਾਂ ਦੇਖੀ ਜਾਂਦੀਆਂ ਨੇ YouTube ਜਾਂ Facebook ਦੇ ਉੱਤੇ, ਜਿਹੜੀ ਅ, ਵਿਦੇਸ਼ਾਂ ਦੇ ਵਿੱਚ ਮਾਵਾਂ ਜਿਹੜੀਆਂ ਰਹਿੰਦੀਆਂ ਨੇ, ਉਹ ਆਪਣੇ ਆਪ ਨੂੰ ਪ੍ਰਮੋਟ ਕਰਦੀਆਂ ਨੇ ਕਿਸੇ ਕਿਸੇ ਨੇ ਤਰੀਕੇ ਦੇ ਨਾਲ।
ਬੜੀ ਵੱਡੀ ਗੱਲ। ਸੋ
ਅ, ਕੋਈ ਸਬਜ਼ੀ ਬਣਾ ਰਹੀ ਹੈ, ਕੋਈ ਮਤਲਬ ਕਿ ਪੰਜਾਬ ਦੀ ਹੀ ਚੀਜ਼ਾਂ ਨੂੰ ਉਹ ਪ੍ਰਮੋਟ ਕਰ ਰਹੇ ਨੇ।
ਹਾਂਜੀ,
ਮਤਲਬ ਕਿ ਬਹੁਤ ਅੱਛੀ ਚੀਜ਼ਾਂ ਲੱਗਦੀਆਂ ਨੇ। ਔਰ ਤੁਸੀਂ ਜਿਹੜਾ ਹੈਗਾ ਪੰਜਾਬ ਨੂੰ ਪ੍ਰਮੋਟ ਕਰ ਰਹੇ ਹੋ ਵਿਦੇਸ਼ਾਂ ਦੇ ਵਿੱਚ, ਕਾਫੀ ਮਿਹਨਤ ਦਾ ਕੰਮ ਹੈਗਾ। ਅਤੇ ਜਿਹੜਾ ਤੁਸੀਂ ਪ੍ਰੋਗਰਾਮ ਲੈ ਕੇ ਆ ਰਹੇ ਹੋ, ਇੱਕ ਵਾਰੀ ਦਰਸ਼ਕਾਂ ਨੂੰ ਉਹ ਦੱਸ ਦਿਓ ਵੀ ਪ੍ਰੋਗਰਾਮ ਕਿਹੜਾ ਹੈਗਾ, ਕਦੋਂ ਹੈਗਾ, ਔਰ ਪ੍ਰੋਗਰਾਮ ਦਾ ਜਿਹੜਾ ਨਾਂ ਹੈਗਾ ਅਸੀਂ ਬਾਰ ਬਾਰ ਦੱਸ ਰਹੇ ਹੈਗਾ, ਪੇਅਰ ਆਫ the year ਹੈਗਾ, ਮਿਸਟਰ ਵਰਲਡ ਪੰਜਾਬੀ ਹੈਗਾ, ਅਤੇ ਉਹਦੀ ਰਜਿਸਟ੍ਰੇਸ਼ਨ ਕਿਸ ਤਰ੍ਹਾਂ ਹੋਏਗੀ, ਉਹ ਤੁਸੀਂ ਇੱਕ ਵਾਰੀ ਚੈਨਲ 'ਚ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਉਹ ਦੱਸ ਦਿਓ।
Thank you ਜੀ। ਦੋ ਪ੍ਰੋਗਰਾਮ ਤਾਂ ਜਿਵੇਂ ਕਿ ਅਸੀਂ ਦੱਸ ਹੀ ਚੁੱਕੇ ਹਾਂ, ਬਾਕੀ ਸਿੰਘ ਡਿਜੀਟਲ ਮੀਡੀਆ ਹਾਊਸ ਹੁਣ ਇੱਥੇ ਸਿੰਗਰਸ ਨੂੰ ਇੰਡੀਆ ਦੇ ਵਿੱਚ ਵੀ ਲਾਂਚਿੰਗ ਕਰਨ ਦੀ ਅਸੀਂ ਸ਼ੁਰੂਆਤ ਕੀਤੀ ਹੈ। ਜਿਵੇਂ ਸੋਨਾ ਵਾਲੀਏ ਦਾ ਟਰੈਕ ਅਸੀਂ ਹੁਣ ਲਾਂਚ ਕਰ ਰਹੇ ਹਾਂ ਕਿਸਮਤ, ਜੋ ਪਹਿਲੀ ਅਕਤੂਬਰ ਨੂੰ ਰਿਲੀਜ਼ ਹੋ ਰਿਹਾ। ਅਤੇ ਸਾਡੇ ਆਉਣ ਵਾਲਾ ਪੇਜੈਂਟ ਜਿਹੜਾ ਮਿਸਟਰ ਵਰਲਡ ਪੰਜਾਬੀ ਆ, ਉਹ ਯੂਰਪ ਵਿੱਚ ਪਹਿਲੀ ਅਕਤੂਬਰ ਤੋਂ ਰਜਿਸਟ੍ਰੇਸ਼ਨ ਓਪਨ ਹੋ ਜਾਏਗੀ ਉਹਦੀ ਜੀ, ਅਤੇ ਉਹਦਾ ਗ੍ਰਾਂਡ ਫਿਨਾਲੇ ਇੱਥੇ ਲੁਧਿਆਣੇ ਵਿੱਚ ਰਵਿੰਦਰ ਭਾਈ ਦੀ ਦੇਖ ਰੇਖ ਵਿੱਚ ਕਰਵਾਇਆ ਜਾਏਗਾ। ਅਤੇ ਇਸੇ ਤਰ੍ਹਾਂ ਜਿਹੜਾ ਪੇਅਰ ਆਫ the year ਆ, ਉਹਦੀ ਰਜਿਸਟ੍ਰੇਸ਼ਨ ਪਹਿਲੇ ਨਵੰਬਰ ਤੋਂ ਪੰਜਾਬ ਦੇ ਵਿੱਚ ਖੁੱਲ੍ਹ ਜਾਏਗੀ ਅਤੇ ਉਹਦਾ ਜੋ ਗ੍ਰਾਂਡ ਫਿਨਾਲੇ ਆ, ਉਹ ਵੀ ਨੈਕਸਟ ਈਅਰ ਵਿਸਾਖੀ ਦੇ ਨੇੜੇ ਤੇੜੇ ਪੰਜਾਬ ਵਿੱਚ ਹੀ ਕੀਤਾ ਜਾਊਗਾ। ਅਤੇ ਅਸੀਂ ਕਹਾਂਗੇ ਵੀ ਤੁਸੀਂ ਟੈਲੈਂਟ ਰੱਖਦੇ ਹੋ ਅਤੇ ਸਾਡੇ ਕੋਲ ਪਲੇਟਫਾਰਮ ਹੈਗਾ, ਆ ਜਾਓ, ਰਲ ਕੇ ਕਲਚਰ ਨੂੰ ਅੱਗੇ ਵਧਾਉਂਦੇ ਹਾਂ, ਟਰਡੀਸ਼ਨ ਨੂੰ ਅੱਗੇ ਵਧਾਉਂਦੇ ਹਾਂ ਅਤੇ ਨਾਲੇ ਥੋੜ੍ਹਾ ਜਿਹਾ ਇੰਟਰਟੇਨਮੈਂਟ ਵੀ ਕਰਦੇ ਹਾਂ। Thank you ਜੀ।
ਸੋ ਇਹ ਜਿਹੜੀ ਟੀਮ ਹੈਗੀ ਹੈ, ਬਹੁਤ ਹੀ ਅ, ਵੱਡਾ ਉਪਰਾਲਾ ਲੈ ਕੇ ਆ ਰਹੀ ਤੁਹਾਡੇ ਵਾਸਤੇ। ਤੁਸੀਂ ਜਿਹੜਾ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਟੈਲੈਂਟ ਨੂੰ ਸ਼ੋਅ ਕਰਦੇ ਹੋ, ਪ੍ਰੈਜ਼ੈਂਟ ਕਰਦੇ ਹੋ, ਔਰ ਸੋਸ਼ਲ ਮੀਡੀਆ ਰਾਹੀਂ ਤੁਸੀਂ ਇਹਨਾਂ ਨਾਲ ਜੁੜ ਸਕਦੇ ਹੋ। ਜਿਹੜਾ ਆਉਣ ਵਾਲਾ ਇਹਨਾਂ ਦਾ ਪ੍ਰੋਗਰਾਮ ਹੈਗਾ, ਉਹ ਟੈਲੈਂਟ ਹੰਟ ਪ੍ਰੋਗਰਾਮ ਹੈਗਾ। ਇਸ ਤਰ੍ਹਾਂ ਦੇ ਹੀ ਇਵੈਂਟ ਔਰ ਇਸ ਤਰ੍ਹਾਂ ਦੇ ਹੀ ਪ੍ਰੋਗਰਾਮ ਔਰ ਇਸ ਤਰ੍ਹਾਂ ਦੇ ਹੀ ਲੋਕਾਂ ਨਾਲ ਹੀ ਤੁਹਾਨੂੰ ਦੁਬਾਰਾ ਮਿਲਾਵਾਂਗੇ। ਤੁਸੀਂ ਦੇਖਦੇ ਰਹੋ live tej channel.